ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ ਕਿ ਵਧੀਆ ਹੋਵੋਗੇ। ਤੇ ਅੱਜ ਦਾਣਾ ਮੰਡੀ ਦੇ ਵਿੱਚ ਇੱਕ ਬੱਚਾ, ਜਿਵੇਂ ਤੁਸੀਂ ਦੇਖਿਆ ਸੀ ਪਹਿਲਾਂ ਰੈਸਕਿਊ ਕੀਤਾ ਸੀਗਾ, ਜਮਾਂ ਹੀ ਛੋਟਾ ਜਿਹਾ, ਤੇ ਕਾਫੀ ਦਿਨਾਂ ਤੋਂ ਆਪਣੇ ਵੀਰ ਰਵਿੰਦਰ ਵੀਰੇ ਦਾ ਫੋਨ ਆ ਰਿਹਾ ਸੀਗਾ ਕਿ ਉੱਥੇ ਇੱਕ ਦੋ ਬੱਚੇ ਹੋਰ ਫਿਰ ਰਹੇ ਨੇ ਜੋ ਕਿ ਬਹੁਤ ਜ਼ਿਆਦਾ ਛੋਟੇ ਨੇ। ਤੇ ਉਹ ਅੱਜ ਮਿਲਿਆ ਕੁਦਰਤੀ, ਬੋਰੀਆਂ ਦੇ ਓਹਲੇ ਹੋ ਕੇ ਬੈਠਾ ਸੀ ਕਿਉਂਕਿ ਕਣਕ ਦਾ ਸੀਜ਼ਨ ਚੱਲ ਰਿਹਾ। ਤੇ ਹੁਣ ਉਹਨੂੰ ਦੇਖ ਕੇ ਆਏ ਆ ਤੇ ਹੁਣ ਆਹ ਸਿੱਧੂ ਵੀਰੇ ਵਾਲੀ ਗੱਡੀ ਚੱਕੀ ਹੈ ਤੇ ਹੁਣ ਉੱਥੇ ਜਾ ਕੇ ਉਹਨੂੰ ਰੈਸਕਿਊ ਕਰਕੇ ਗਊਸ਼ਾਲਾ ਛੱਡਣ ਜਾ ਰਹੇ ਹਾਂ। ਤੇ ਗਊਸ਼ਾਲਾ ਛੱਡ ਕੇ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਆ। ਤੇ ਕਹਿਣ ਦਾ ਮਤਲਬ ਇਹੀ ਹੈ ਕਿ ਯਾਰ ਬਾਈ, ਨੰਨੀਆਂ ਜਾਨਾਂ ਨੂੰ ਕਿਉਂ ਛੱਡਦੇ ਹੋ ਯਾਰ ਤੁਸੀਂ ਸੜਕਾਂ ਤੇ? ਵੀਰੇ, ਉਹਨਾਂ 'ਚ ਵੀ ਦਿਲ ਹੈ ਯਾਰ, ਕਿਉਂ? ਉਹਦਾ ਮੱਖੀ ਜਿੰਨਾ ਬੁਰਾ ਹਾਲ ਹੋਇਆ ਹੋਇਆ ਸੀ ਯਾਰ, ਉੱਥੇ ਬੈਠਾ ਸੀ, ਖਾਣਾ ਮਿਲਦਾ ਨਹੀਂ ਮਿਲਦਾ ਕੁਝ ਨਹੀਂ ਪਤਾ, ਵਿਚਾਰਾ ਭੁੱਖੇ ਭਾਣੇ ਇੱਕ ਜਗ੍ਹਾ ਤੇ ਬੈਠਾ ਹੈ। ਤੇ ਹਟ ਜਾਓ ਯਾਰ ਵੀਰੇ, ਬੇਨਤੀ ਹੈ। ਕੀ ਹੋ ਜਾਊਗਾ ਯਾਰ ਜੇ ਤੁਸੀਂ ਪਾਲ ਲਓਗੇ ਇੱਕ ਨੂੰ, ਹਨਾ, ਥੋੜਾ ਜਿਹਾ ਘੱਟ ਕਮਾ ਲਓਗੇ, ਕੁਝ ਘੱਟ ਥੋੜੀ ਨਾ ਚੱਲਿਆ ਯਾਰ। ਪਰ ਆਪਦੇ ਕਰਮਾਂ ਨੂੰ ਤਾਂ ਥੋੜਾ ਜਿਹਾ ਸਹੀ ਰੱਖੋ ਯਾਰ, ਹਨਾ। ਜੇ ਕਰਮ ਨਹੀਂ ਸਹੀ ਹੈਗੇ ਫਿਰ ਫਾਇਦਾ ਵੀ ਕੀ ਹੈ? ਕਮਾਇਆ ਹੋਇਆ ਤੁਸੀਂ ਨਾਲ ਥੋੜੀ ਨਾ ਲੈ ਜਾਓਗੇ, ਪਰ ਤੁਹਾਡੇ ਕਰਮ ਤੁਹਾਡੇ ਨਾਲ ਜਾਣੇ ਨੇ। ਕਮਾਇਆ ਹੋਇਆ ਤੁਹਾਡਾ ਸਾਰਾ ਕੁਝ ਉਰੇ ਹੀ ਰਹਿ ਜਾਣਾ, ਪਰ ਤੁਹਾਡੀ ਇੱਜ਼ਤ, ਤੁਹਾਡੇ ਕਰਮ, ਤੁਹਾਡੇ ਜਿਹੜੇ ਕੀਤੇ ਹੋਏ ਚੰਗੇ ਕੰਮ ਨੇ, ਉਹ ਤੁਹਾਡੇ ਨਾਲ ਜਾਣਗੇ ਵੀਰੇ। ਤੇ ਤਾਂ ਹੀ ਇੱਕ ਬੇਨਤੀ ਕਰਦਾ ਹੁੰਦਾ ਕਿ ਛੱਡ ਦਿਓ ਵੀਰੇ ਆਹ ਸਭ ਕੁਝ ਕੰਮ। ਚੰਗਾ ਕਰੋਗੇ ਤਾਂ ਚੰਗਾ ਪਾਓਗੇ। ਇੱਕ ਵਾਰ ਕੋਸ਼ਿਸ਼ ਤਾਂ ਕਰੋ ਯਾਰ। ਤੁਸੀਂ ਆਪਣਾ ਬਿਜ਼ਨਸ ਹੋਰ ਐਕਸਪੈਂਡ ਕਰ ਸਕਦੇ ਹੋ ਯਾਰ। ਤੁਸੀਂ ਕਰੂਐਲਟੀ ਫ੍ਰੀ ਡੈਰੀ ਖੋਲ ਲਓ, ਜਿਹਦੇ ਵਿੱਚ ਤੁਸੀਂ ਕਰੋ ਕਿ ਹਾਂ ਬਈ ਸਾਡੀ ਡੈਰੀ ਕਿਸੇ ਵੀ ਜਾਨਵਰ ਨੂੰ ਐਵੇਂ ਛੱਡਦੀ ਨਹੀਂ ਹੈਗੀ ਸੜਕ ਦੇ ਉੱਤੇ, ਚਾਹੇ ਬੱਚਾ ਹੋਵੇ ਚਾਹੇ ਬੱਚੀ ਹੋਵੇ, ਨਾ ਅਸੀਂ ਉਹਨੂੰ ਵੱਢਣ ਨੂੰ ਕਿਤੇ ਮਾਰਕੀਟ ਦੇ ਵਿੱਚ ਭੇਜਦੇ ਹਾਂ। ਪਾਲੋ ਯਾਰ, ਥੋੜਾ ਜਿਹਾ ਗਰਾਊਂਡ ਕਿਰਾਏ ਤੇ ਲੈ ਲਓ, ਕੁਝ ਕਰ ਲਓ, ਜਗ੍ਹਾ ਲੈ ਲਓ, ਪਰ ਕਰੋ ਨਾ। ਹੱਲ ਤਾਂ ਹਰ ਇੱਕ ਚੀਜ਼ ਦਾ ਹੈ ਜੇ ਆਪਾਂ ਕਰੀਏ, ਛੱਡਣਾ ਕੋਈ ਹੱਲ ਨਹੀਂ ਹੈਗਾ। ਇਹ ਇੱਕ ਬੇਵਕੂਫੀ ਹੈ ਜਾਂ ਇੱਕ ਪਹਿਲੇ ਪੈਸੇ ਦੇ ਲਾਲਚ ਦੇ ਵਿੱਚ ਡੁੱਬੇ ਹੋਏ ਬੰਦੇ ਦੀ ਨਿਸ਼ਾਨੀ ਹੈ ਕਿ ਪੈਸਾ ਹੀ ਪੈਸਾ ਚਾਹੀਦਾ ਜਿਹਨੂੰ। ਤੇ ਹਟ ਜਾਓ ਯਾਰ ਬਾਈ, ਕੋਈ ਨਾ ਕੋਈ ਸੋਲੂਸ਼ਨ ਲੱਭੋ ਇਸ ਚੀਜ਼ ਦਾ, ਤੇ ਤਾਂ ਹੀ ਮਜ਼ਾ ਆਊਗਾ ਹਨਾ ਜ਼ਿੰਦਗੀ ਜਿਉਣ ਦਾ। ਜੇ ਆਪਾਂ ਛੱਡ ਕੇ ਮਨ ਦੇ ਉੱਤੇ ਬੋਝ ਹੋਵੇ ਕਿ ਹਾਂ ਆਪਾਂ ਗਲਤ ਕੰਮ ਕਰ ਰਹੇ ਹਾਂ, ਤਾਂ ਉਹਦਾ ਵੀ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਚਾਹੇ ਥੋੜੀ ਜ਼ਿੰਦਗੀ ਜੀ ਰਹੇ ਹਾਂ, ਪਰ ਇੰਨਾ ਕੁ ਮਨ ਦੇ ਉੱਤੇ ਕੋਈ ਬੋਝ ਨਹੀਂ ਹੈਗਾ ਕਿ ਕੁਝ ਗਲਤ ਨਹੀਂ ਕਰ ਰਹੇ ਹੈਗੇ ਜਾਣ ਜਾਣ ਬੁੱਝ ਕੇ, ਹਨਾ ਜੀ। ਅਣਜਾਣੇ 'ਚ ਤਾਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਪਰ ਇਹ ਵੀ ਹੁੰਦਾ ਹੈ ਕਿ ਜੇ ਉਹ ਗਲਤੀ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰ ਰਹੇ ਹੋ, ਉਹ ਗਲਤੀ ਨਹੀਂ, ਉਹ ਇੱਕ ਬੇਵਕੂਫੀ ਹੁੰਦੀ। ਸੋ ਇਹੀ ਬੇਨਤੀ ਕਰ ਰਹੇ ਹਾਂ ਕਿ ਛੱਡ ਦਿਓ ਇਸ ਚੀਜ਼ ਨੂੰ, ਪਿਆਰ ਕਰੋ ਇਹਨਾਂ ਨੂੰ ਵੀ, ਆਪਣੇ ਜਵਾਕਾਂ ਵਾਂਗ ਸਮਝੋ। ਜਿਵੇਂ ਆਪਾਂ ਆਪਣੇ ਜਵਾਕਾਂ ਨੂੰ ਨਹੀਂ ਸੜਕ ਤੇ ਮਰਨ ਛੱਡ ਸਕਦੇ, ਉਵੇਂ ਇਹਨਾਂ ਨੂੰ ਵੀ ਨਾ ਛੱਡਿਆ ਕਰੋ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ, ਰੈਸਕਿਊ ਕਰਕੇ ਗਊਸ਼ਾਲਾ ਲੈ ਕੇ ਜਾ ਰਹੇ ਹਾਂ।